ਦੋਸਤੋ, ਪਿਛਲੇ ਸਾਲ ਮੰਡੀਆਂ ਦੇ ਵਿੱਚ ਝੋਨਾ ਕਾਫੀ ਜ਼ਿਆਦਾ ਰੁਲਿਆ ਹੈ, ਜਿਹਦੇ ਕਾਰਨ ਇਸ ਵਾਰ ਵੀ ਜ਼ਿਮੀਂਦਾਰਾਂ ਦੇ ਵਿੱਚ ਇੱਕ ਡਰ ਬਣਿਆ ਹੈ ਕਿ ਆਪਾਂ ਨੂੰ ਕਿਹੜੇ ਝੋਨੇ ਦੇ ਬੀਜ ਲਾਉਣੇ ਚਾਹੀਦੇ ਨੇ, ਕਿਹੜੇ ਨਹੀਂ ਲਾਉਣੇ ਚਾਹੀਦੇ, ਤਾਂ ਜੋ ਆਪਾਂ ਨੂੰ ਇਸ ਵਾਰ ਮੰਡੀ ਦੇ ਵਿੱਚ ਕੋਈ ਖੱਜਲ ਖੁਆਰੀ ਜਿਹੜੀ ਆ ਉਹ ਵੇਖਣ ਨੂੰ ਨਾ ਮਿਲੇ। ਕਾਫੀ ਜ਼ਿਆਦੀਆਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਨਿਊਜ਼ ਵਗੈਰਾ ਵੇਖਣ ਨੂੰ ਮਿਲਣਗੀਆਂ, ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਰਕਾਰ ਇਸ ਵਾਰ ਤੁਹਾਨੂੰ ਇਹ ਝੋਨੇ ਲਾਉਣ ਦੇ ਵਾਸਤੇ ਕਹੀ ਜਾਂਦੀ ਏ, ਜਾਂ ਯੂਨੀਵਰਸਿਟੀ ਤੁਹਾਨੂੰ ਇਹ ਜਿਹੜੇ ਝੋਨੇ ਦੀਆਂ ਵੈਰਾਈਟੀਆਂ ਲਾਉਣ ਦੇ ਵਾਸਤੇ ਕਹੀ ਜਾਂਦੀ ਏ, ਜਾਂ ਫਿਰ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਨੇ ਝੋਨੇ ਦਾ ਬੀਜ ਬਣਾਉਂਦੀਆਂ ਨੇ, ਉਹ ਜ਼ਿਮੀਂਦਾਰਾਂ ਨੂੰ ਪਿੱਛੇ ਲਾਈ ਜਾਂਦੀਆਂ ਨੇ ਕਿ ਤੁਸੀਂ ਸਾਡਾ ਇਹ ਝੋਨਾ ਲਾ ਲਓ, ਤੁਹਾਡਾ ਮੰਡੀ ਦੇ ਵਿੱਚ ਵਿਕ ਜਾਊਗਾ। ਪਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਨਹੀਂ ਸੁਣਨੀ, ਨਾ ਤੇ ਤੁਸੀਂ ਸਰਕਾਰ ਦੀ ਸੁਣਨੀ ਹੈ ਕਿ ਸਰਕਾਰ ਤੁਹਾਨੂੰ ਕਿਹੜਾ ਝੋਨਾ ਲਾਉਣ ਦੇ ਵਾਸਤੇ ਕਹਿੰਦੀ ਹੈ, ਕਿਉਂਕਿ ਸਰਕਾਰ ਨੇ ਜਿਹੜੇ ਝੋਨੇ ਆਪਾਂ ਨੂੰ ਪਿਛਲੇ ਸਾਲ ਲਾਉਣ ਦੇ ਵਾਸਤੇ ਆਖਿਆ ਸੀ, ਸਭ ਤੋਂ ਜ਼ਿਆਦਾ ਝੋਨੇ ਉਹ ਹੀ ਮੰਡੀ ਦੇ ਵਿੱਚ ਰੁਲੇ ਸੀ, ਸਭ ਤੋਂ ਜ਼ਿਆਦਾ ਕਾਟ ਉਹਨਾਂ ਝੋਨਿਆਂ ਦੇ ਉੱਤੇ ਹੀ ਲੱਗੀ ਸੀ। ਰਹੀ ਗੱਲ ਆਪਣੀ ਪੀ ਏ ਯੂ ਦੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਤਾਂ ਉਹ ਮਾਂ ਏ, ਉਹਦੇ ਵਾਸਤੇ ਸਾਰੀਆਂ ਹੀ ਵੈਰਾਈਟੀਆਂ ਚੰਗੀਆਂ ਨੇ ਤੇ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂਗਾ। ਉਹਨੇ ਆਪਣੇ ਵੱਲੋਂ ਪਾਸ ਕਰਕੇ ਤੁਹਾਨੂੰ ਦੇ ਦੇਣੀਆਂ ਨੇ ਕਿ ਤੁਸੀਂ ਸਾਡੀਆਂ ਇਹ ਵੈਰਾਈਟੀਆਂ ਲਾ ਲਓ। ਤੀਜੇ ਨੰਬਰ ਤੇ ਜਿਹੜੇ ਪ੍ਰਾਈਵੇਟ ਬੀ ਵੇਚਦੇ ਨੇ, ਉਹਨਾਂ ਨੇ ਤਾਂ ਆਪਣੀ ਵੈਰਾਈਟੀ ਨੂੰ ਚੰਗਾ ਕਹਿਣਾ ਹੀ ਹੈ, ਤੁਹਾਡੀ ਵਿਕੇ ਭਾਵੇਂ ਨਾ ਵਿਕੇ। ਪਰ ਗੱਲ ਤੇ ਇਹ ਆਉਂਦੀ ਹੈ ਕਿ ਸ਼ੈਲਰਾਂ ਵਾਲੇ ਕਿਹੜੀ ਵੈਰਾਈਟੀ ਨੂੰ, ਕਿਹੜੇ ਝੋਨੇ ਨੂੰ ਖੁਸ਼ ਹੋ ਕੇ ਖਰੀਦਦੇ ਨੇ ਤੇ ਆਪਾਂ ਉਹੋ ਹੀ ਝੋਨਾ ਲਾਈਏ, ਤਾਂ ਜੋ ਆਪਾਂ ਉਹਨਾਂ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਚੱਲੀਏ ਤੇ ਆਪਾਂ ਨੂੰ ਖੱਜਲ ਖੁਆਰੀ ਜਿਹੜੀ ਆ ਉਹ ਮੰਡੀ ਦੇ ਵਿੱਚ ਇਸ ਵਾਰ ਘੱਟ ਵੇਖਣ ਨੂੰ ਮਿਲੇ। ਜੇਕਰ ਤੁਸੀਂ ਜ਼ਿਆਦਾ ਖੱਜਲ ਨਹੀਂ ਹੋਣਾ ਚਾਹੁੰਦੇ, ਤੁਸੀਂ ਝੋਨੇ ਦੀ ਕਾਟ ਤੋਂ ਬਚਣਾ ਚਾਹੁੰਦੇ ਹੋ, ਤਾਂ ਜਿਹੜੀਆਂ ਜਿਹੜੀਆਂ ਵੈਰਾਈਟੀਆਂ ਤੁਹਾਨੂੰ ਮੈਂ ਦੱਸਣ ਲੱਗਾ, ਸਿਰਫ ਇਹੋ ਹੀ ਵੈਰਾਈਟੀਆਂ ਲਾਇਓ ਜੇ ਇਸ ਵਾਰ ਤੁਹਾਨੂੰ ਮੰਡੀ ਦੇ ਵਿੱਚ ਜ਼ਿਆਦੀ ਔਖ ਨਹੀਂ ਵੇਖਣ ਨੂੰ ਮਿਲੇਗੀ। ਜੇਕਰ ਤੁਸੀਂ ਇਹਨਾਂ ਤੋਂ ਇਲਾਵਾ ਹੋਰ ਵੈਰਾਈਟੀਆਂ ਲਾਓਗੇ ਤਾਂ ਉਹਨਾਂ ਦੇ ਵਿੱਚ ਤੁਹਾਨੂੰ ਮੰਡੀਆਂ ਦੇ ਵਿੱਚ ਪਿਛਲੇ ਸਾਲ ਦੇ ਵਾਂਗੂ ਹੀ ਕਾਫੀ ਜ਼ਿਆਦਾ ਰੁਲਣਾ ਜਿਹੜਾ ਉਹ ਪੈ ਸਕਦਾ ਹੈ। ਸੋ ਵੈਰਾਈਟੀਆਂ ਕਿਹੜੀਆਂ-ਕਿਹੜੀਆਂ ਨੇ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਹੀ ਵੈਰਾਈਟੀਆਂ ਨੇ ਸਾਰੀਆਂ। ਸਭ ਤੋਂ ਪਹਿਲੇ ਨੰਬਰ ਤੇ ਪੀ ਆਰ ਇੱਕ ਸੌ ਗਿਆਰਾਂ ਵੈਰਾਈਟੀ ਤੁਸੀਂ ਲਾ ਸਕਦੇ ਹੋ, ਪੀ ਆਰ ਇੱਕ ਸੌ ਤੇਰਾਂ ਵੈਰਾਈਟੀ, ਪੀ ਆਰ ਇੱਕ ਸੌ ਚੌਦਾਂ ਵੈਰਾਈਟੀ, ਪੀ ਆਰ ਇੱਕ ਸੌ ਇੱਕੀ ਵੈਰਾਈਟੀ, ਪੀ ਆਰ ਇੱਕ ਸੌ ਬਾਈ ਵੈਰਾਈਟੀ, ਪੀ ਆਰ ਇੱਕ ਸੌ ਅਠਾਈ। ਇਹ ਜਿਹੜੀਆਂ ਤੁਹਾਡੀਆਂ ਵੈਰਾਈਟੀਆਂ ਨੇ ਝੋਨੇ ਦੀਆਂ, ਇਹਨਾਂ ਨੂੰ ਮੰਡੀ ਦੇ ਵਿੱਚ ਵਿਕਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ, ਕਿਉਂਕਿ ਇਹਨਾਂ ਦੇ ਵਿੱਚੋਂ ਚੰਗੀ ਰਿਕਵਰੀ ਪੈ ਜਾਂਦੀ ਏ ਤੇ ਜਿਨ੍ਹਾਂ ਵੈਰਾਈਟੀਆਂ ਦੇ, ਜਿਨ੍ਹਾਂ ਝੋਨਿਆਂ ਦੇ ਵਿੱਚੋਂ ਰਿਕਵਰੀ ਵਧੀਆ ਪਵੇਗੀ, ਸ਼ੈਲਰ ਵਾਲੇ ਉਹਨਾਂ ਵੈਰਾਈਟੀਆਂ ਨੂੰ ਹੀ ਖੁਸ਼ ਹੋ ਕੇ ਖਰੀਦਦੇ ਨੇ, ਤਾਂ ਜੋ ਉਹਨਾਂ ਨੂੰ ਘਾਟਾ ਨਾ ਪਵੇ, ਪੂਰੇ ਚੌਲ ਜਿਹੜੇ ਆ ਉਹ ਸਰਕਾਰ ਨੂੰ ਕੱਢ ਕੇ ਦੇ ਸਕਣ। ਬਾਕੀ ਜਿਹੜੀਆਂ ਬਹੁਤ ਜ਼ਿਆਦਾ ਝਾੜ ਵਾਲੀਆਂ ਜਿਵੇਂ ਹਾਈਬ੍ਰਿਡ ਕਿਸਮਾਂ ਆਪਾਂ ਪਿਛਲੇ ਸਾਲਾਂ ਦੇ ਵਿੱਚ ਲਾਉਂਦੇ ਰਹੇ ਹਾਂ, ਉਹ ਤਾਂ ਤੁਸੀਂ ਬਿਲਕੁਲ ਵਰਕਾ ਹੀ ਪਾੜ ਦਿਓ ਕਿ ਉਹਨਾਂ ਨੂੰ ਆਪਾਂ ਲਾਉਣਾ ਇਸ ਵਾਰ। ਹਾਈਬ੍ਰਿਡ ਜਿੰਨੀਆਂ ਵੀ ਕਿਸਮਾਂ ਨੇ, ਜਾਂ ਪੂਸਾ ਚੁਤਾਲੀ ਹੋ ਗਿਆ, ਇਹ ਜਿਹੜੀਆਂ ਵੈਰਾਈਟੀਆਂ ਜ਼ਿਆਦਾ ਟਾਈਮ ਖੜਦੀਆਂ ਨੇ, ਆਪਾਂ ਨੂੰ ਵੈਸੇ ਵੀ ਨਹੀਂ ਲਾਉਣੀਆਂ ਚਾਹੀਦੀਆਂ। ਤੇ ਹਾਈਬ੍ਰਿਡ ਜਿਹੜੇ ਝੋਨੇ ਨੇ ਉਹ ਤਾਂ ਤੁਹਾਡੇ ਮੰਡੀ ਦੇ ਵਿੱਚ ਬਿਲਕੁਲ ਨਹੀਂ ਵਿਕਣਗੇ। ਬਾਕੀ ਪ੍ਰਾਈਵੇਟ ਜਿਹੜੀਆਂ ਵੈਰਾਈਟੀਆਂ ਨੇ, ਉਹਨਾਂ ਦੇ ਕਿਸੇ ਵੀ ਝਾਂਸੇ ਦੇ ਵਿੱਚ ਨਾ ਆਓ। ਸਿਰਫ ਜਿਹੜੀਆਂ ਵੈਰਾਈਟੀਆਂ ਤੁਹਾਨੂੰ ਮੈਂ ਦੱਸੀਆਂ ਨੇ, ਇਹਨਾਂ ਦੀ ਚੋਣ ਕਰ ਲਿਓ ਜੇ, ਤੇ ਤੁਹਾਨੂੰ ਮੰਡੀ ਦੇ ਵਿੱਚ ਖੱਜਲ ਖਰਾਬੀ ਜਿਹੜੀ ਆ ਹੋਣ ਤੋਂ ਤੁਹਾਡਾ ਬਚਾਅ ਹੋ ਜਾਊਗਾ, ਖੱਜਲ ਖਰਾਬ ਤੁਸੀਂ ਮੰਡੀ ਦੇ ਵਿੱਚ ਨਹੀਂ ਹੋਵੋਗੇ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਛੱਡਣਾ ਨਹੀਂਗਾ, ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।